ਸੋ ਸ਼ੇਅਰ ਅਰਜ ਕਰਨ ਜਾ ਰਿਹਾ, ਸੋ ਤੁਹਾਡੀ ਖਿਦਮਤ ਵਿੱਚ। ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ। ਕਿ ਮੈਂ ਤਾਂ ਕੱਖ ਸਾਂ, ਕੱਖਾਂ ਤੋਂ ਬਹੁਤ ਹੌਲਾ, ਤੇਰੇ ਕਰਮ ਸਾਈਆਂ ਮੈਨੂੰ ਲੱਖ ਕੀਤਾ। ਕਿ ਮੈਂ ਤਾਂ ਕੱਖ ਸਾਂ, ਕੱਖਾਂ ਤੋਂ ਬਹੁਤ ਹੌਲਾ, ਤੇਰੇ ਕਰਮ ਸਾਈਆਂ ਮੈਨੂੰ ਲੱਖ ਕੀਤਾ। ਤੂੰ ਤੇ ਲੱਖ ਕੀਤਾ, ਓ ਮੈਂ ਲੱਖ ਹੋਇਆ, ਤੇਰੇ ਵਾਸਤੇ ਕੋਈ ਨਹੀਂ ਕੱਖ ਕੀਤਾ, ਤੇਰੇ ਵਾਸਤੇ ਕੋਈ ਨਹੀਂ ਕੱਖ ਕੀਤਾ। ਤੇ ਵੱਡੇ ਜਿਗਰੇ ਵਾਲਿਆ ਮਿਹਰਬਾਨਾ, ਆਪਣੀ ਰਹਿਮਤ ਤੋਂ ਕਦੇ ਨਹੀਂ ਵੱਖ ਕੀਤਾ, ਆਪਣੀ ਰਹਿਮਤ ਤੋਂ ਕਦੇ ਨਹੀਂ ਵੱਖ ਕੀਤਾ। ਦੋਸਤੋ, ਸੋ ਇਹ ਸੀਗਾ ਸ਼ੇਅਰ ਜਿਹੜਾ ਕਿ ਸਾਈਆਂ ਨਾਲ, ਮੁਰਸ਼ਿਦ ਦੇ ਨਾਲ ਜਿਨ੍ਹਾਂ ਨੇ ਲਾਈ ਹੈ। ਸੋ ਸਾਈਂ, ਉਹ ਮੁਰਸ਼ਿਦ, ਉਹ ਰੱਬ ਕਦੇ ਵੀ ਆਪਣੇ ਚਾਹਣ ਵਾਲਿਆਂ ਤੋਂ ਪਿੱਛੇ ਨਹੀਂ ਹਟਦਾ। ਸੋ ਤੁਹਾਨੂੰ ਕਿੱਦਾਂ ਦਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਫਿਰ ਇੱਕ ਨਵੇਂ ਸ਼ੇਅਰ ਦੇ ਨਾਲ, ਇੱਕ ਸੂਫੀ ਸ਼ੇਅਰ ਦੇ ਨਾਲ ਮਿਲਾਂਗਾ। ਤਦ ਤੱਕ ਲੈਂਦੇ ਹਾਂ ਇਜਾਜ਼ਤ। Okay, bye bye, take care.